ਬਹੁਤ ਹੀ ਸਤਿਕਾਰਤ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਤੁਹਾਡੀ ਕਚਹਿਰੀ ਦੇ ਵਿੱਚ
ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ।
ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਤੁਹਾਡਾ ਤੇ ਸਾਡਾ ਜਿਹੜਾ ਰਿਸ਼ਤਾ ਬਹੁਤ ਨਿੱਘਾ ਰਿਸ਼ਤਾ, ਬਹੁਤ ਨੇੜਲਾ ਰਿਸ਼ਤਾ। ਇਸ ਰਿਸ਼ਤੇ ਦੇ ਵਿੱਚ ਪਕੇਰਾਪਣ ਲਿਆਉਣ ਦੇ ਲਈ ਅਸੀਂ ਹਰ ਰੋਜ਼ ਵਕਤ ਚੋਂ ਵਕਤ ਕੱਢਦੇ ਹਾਂ ਕਿ ਤੁਹਾਡੇ ਲਈ ਕੋਈ ਨਾ ਕੋਈ ਲੋਕ ਗੀਤ ਪੇਸ਼ ਕਰਿਆ ਜਾਵੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੋਕ ਗੀਤਾਂ ਦੀ ਹਰ ਵੰਨਗੀ ਤੁਹਾਡੇ ਰੂਬਰੂ ਕਰੀਏ, ਚਾਹੇ ਉਹ ਸ਼ਾਰਟ ਰੂਪ ਦੇ ਵਿੱਚ ਹੋਣ, ਚਾਹੇ ਉਹ ਲੌਂਗ ਰੂਪ ਦੇ ਵਿੱਚ ਹੋਣ, ਚਾਹੇ ਅਸੀਂ ਲੰਬੇ ਗਾਉਣ ਸੁਣਾਉਣੇ ਤੁਹਾਨੂੰ, ਚਾਹੇ ਅਸੀਂ ਸਿੱਠਣੀਆਂ ਦੇ ਰੂਪ ਦੇ ਵਿੱਚ, ਸ਼ਾਰਟ ਰੂਪ ਦੇ ਵਿੱਚ, ਹੇਰਿਆਂ ਦੇ ਰੂਪ ਦੇ ਵਿੱਚ, ਸ਼ਾਰਟ ਰੂਪ ਦੇ ਵਿੱਚ ਤੁਹਾਡੇ ਕੋਈ ਨਾ ਕੋਈ ਲੋਕ ਗੀਤ ਜਿਹੜਾ ਰੂਬਰੂ ਕਰਦੇ ਹਾਂ। ਤੇ ਸਾਡੀ ਹਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬੀ ਸੱਭਿਆਚਾਰ ਦਾ ਹਰ ਲੋਕ ਗੀਤ ਤੁਹਾਡੇ ਸਨਮੁਖ ਕਰੀਏ। ਤੇ ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਅਪਣਾਓਗੇ। ਸਾਡੀ ਜਿਹੜੀ ਇਹ ਮਿਹਨਤ ਹੈ ਤਦ ਹੀ ਸਾਰਥਕ ਹੋਵੇਗੀ ਜਦੋਂ ਤੁਸੀਂ ਸਾਡੇ ਦੁਆਰਾ ਗਾਏ ਇਹ ਲੋਕ ਗੀਤ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿਆਹਾਂ ਦੇ ਵਿੱਚ, ਆਪਣੇ ਸ਼ਰੀਕੇ ਕਬੀਲੇ ਦੇ ਬੱਚਿਆਂ ਦੇ ਵਿਆਹਾਂ ਦੇ ਵਿੱਚ ਗਾਓਗੇ। ਤੇ ਆਜੋ ਫਿਰ ਆਪਾਂ ਹੁਣ ਅੱਜ ਵਾਲਾ ਲੋਕ ਗੀਤ ਰਲ ਮਿਲ ਕੇ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੀਰਾ ਸਵਾਰ ਨੀ ਵੀਰ ਮੇਰਾ ਕਲਗੀ ਸਵਾਰ ਦਾ, ਚੀਰਾ ਸਵਾਰ ਨੀ ਵੀਰ ਮੇਰਾ ਕਲਗੀ ਸਵਾਰ ਦਾ, ਲੌਂਗਾਂ ਦੇ ਗੁੱਛੇ ਨੀ ਵੀਰ ਮੇਰਾ, ਚੰਬੇ ਦੀਆਂ ਕਲੀਆਂ ਨੀ ਵੀਰ ਮੇਰਾ, ਮਿਸ਼ਰੀ ਦੀਆਂ ਡਲੀਆਂ ਨੀ ਵੀਰ ਮੇਰਾ, ਰੰਗ ਗੁਲਾਬੀ ਨੀ ਵੀਰ ਮੇਰਾ, ਪੈਰੀਂ ਗੁਰਗਾਬੀ ਨੀ ਵੀਰ ਮੇਰਾ, ਤੋਰ ਨਵਾਬੀ ਨੀ ਵੀਰ ਮੇਰਾ, ਫੁੱਲ ਗੁਲਾਬ ਦਾ, ਫੁੱਲ ਗੁਲਾਬੀ ਨੀ ਵੀਰ ਮੇਰਾ, ਪੁੱਤ ਸਰਦਾਰ ਦਾ ਏ।
ਕੈਂਠਾ ਸਵਾਰੇ ਨੀ ਵੀਰ ਮੇਰਾ, ਧਾਗਾ ਸਵਾਰ ਦਾ। ਕੈਂਠਾ ਸਵਾਰੇ ਨੀ ਵੀਰ ਮੇਰਾ, ਧਾਗਾ ਸਵਾਰ ਦਾ। ਲੌਂਗਾਂ ਦੇ ਗੁੱਛੇ ਨੀ ਵੀਰ ਮੇਰਾ, ਚੰਬੇ ਦੀਆਂ ਕਲੀਆਂ ਨੀ ਵੀਰ ਮੇਰਾ, ਮਿਸ਼ਰੀ ਦੀਆਂ ਡਲੀਆਂ ਨੀ ਵੀਰ ਮੇਰਾ, ਰੰਗ ਗੁਲਾਬੀ ਨੀ ਵੀਰ ਮੇਰਾ, ਪੈਰੀਂ ਗੁਰਗਾਬੀ ਨੀ ਵੀਰ ਮੇਰਾ, ਤੋਰ ਨਵਾਬੀ ਨੀ ਵੀਰ ਮੇਰਾ, ਫੁੱਲ ਗੁਲਾਬ ਦਾ, ਫੁੱਲ ਗੁਲਾਬੀ ਨੀ ਵੀਰ ਮੇਰਾ, ਪੁੱਤ ਸਰਦਾਰ ਦਾ ਈ ਓਏ। ਵਰਦੀ ਸਵਾਰ ਨੀ ਵੀਰ ਮੇਰਾ, ਬਟਣ ਸਵਾਰ ਦਾ। ਵਰਦੀ ਸਵਾਰ ਨੀ ਵੀਰ ਮੇਰਾ, ਬਟਣ ਸਵਾਰ ਦਾ। ਲੌਂਗਾਂ ਦੇ ਗੁੱਛੇ ਨੀ ਵੀਰ ਮੇਰਾ, ਚੰਬੇ ਦੀਆਂ ਕਲੀਆਂ ਨੀ ਵੀਰ ਮੇਰਾ, ਮਿਸ਼ਰੀ ਦੀਆਂ ਡਲੀਆਂ ਨੀ ਵੀਰ ਮੇਰਾ, ਰੰਗ ਗੁਲਾਬੀ ਨੀ ਵੀਰ ਮੇਰਾ, ਪੈਰੀਂ ਗੁਰਗਾਬੀ ਨੀ ਵੀਰ ਮੇਰਾ, ਤੋਰ ਨਵਾਬੀ ਨੀ ਵੀਰ ਮੇਰਾ, ਫੁੱਲ ਗੁਲਾਬ ਦਾ, ਫੁੱਲ ਗੁਲਾਬੀ ਨੀ ਵੀਰ ਮੇਰਾ, ਪੁੱਤ ਸਰਦਾਰ ਦਾ ਈ ਓਏ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਘੋੜੀ ਜਿਹੜੀ ਹੈਗੀ ਹੈ ਸੁਣਾਈ ਜਾਵੇ ਤੇ ਇੱਕ ਵੱਖਰਾ ਜਿਹਾ ਸਾਨੂੰ ਲੱਗਿਆ, ਇਹ ਵੱਖਰੀ ਜਿਹੀ ਘੋੜੀ ਲੱਗੀ ਗਾਈ ਹੋਈ ਤੇ ਸਾਨੂੰ ਚੰਗੀ ਲੱਗੀ, ਇਸੇ ਲਈ ਅਸੀਂ ਤੁਹਾਡੇ ਸਨਮੁਖ ਕੀਤੀ ਆ। ਤੇ ਜੇਕਰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।